ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਰਵੀ ਧੂਰੀ ਵਾਲਾ ਅਤੇ ਫੇਸਬੁੱਕ 'ਤੇ ਆਪਣਾ ਪੇਜ ਹੈ ਇਹ ਰਵੀ ਧੂਰੀ ਵਾਲੇ 'ਤੇ, ਅਤੇ YouTube 'ਤੇ ਆਪਣਾ ਚੈਨਲ ਹੈ RK59, ਅਤੇ ਆਪਣੇ ਚੈਨਲ ਨੂੰ Follow ਕਰੋ, ਸਬਸਕ੍ਰਾਈਬ ਕਰੋ। ਅਤੇ ਅੱਜ ਨਾ ਮੈਂ ਤੁਹਾਨੂੰ american bully ਦੇ ਬੱਚੇ ਦੀ ਵੀਡੀਓ ਪਾ ਰਿਹਾ ਇੱਕ, ਅਤੇ ਇੰਪੋਰਟ ਬਲੱਡ ਲਾਈਨ ਦੇ ਬੱਚੇ ਨੇ ਮਾਰਲੇ ਕਲਰ ਦੇ ਵਿੱਚ। ਮੇਲ ਇਹਦੇ ਵਿੱਚੋਂ ਸੋਲਡ ਆਊਟ ਹੋ ਗਿਆ, ਬਲੂ ਕਲਰ ਦਾ ਸੀਗਾ, ਅਤੇ ਫੀਮੇਲਾਂ ਨੇਗੀਆਂ ਦੋ ਮਾਰਲੇ ਕਲਰ ਦੀਆਂ। ਤਾਂ ਇਹਨੂੰ ਕੰਟੈਕਟ ਕਰਨ ਵਾਸਤੇ ਬਾਈ ਜੀ, ਬਾਈ ਦਾ ਨੰਬਰ ਵੀਡੀਓ ਦੇ ਵਿੱਚ ਚੱਲਦਾ ਪਿਆ ਹੈ ਅਤੇ ਇੱਥੇ ਤੁਸੀਂ ਕੰਟੈਕਟ ਕਰ ਸਕਦੇ ਹੋ। ਅਤੇ ਮਦਰ ਫਾਦਰ ਦੀ ਪਿਕਚਰ ਵੀ ਤੁਹਾਨੂੰ ਮੰਗੋਗੇ ਤਾਂ ਮਿਲੂਗੀ। ਅਤੇ ਦੂਜੇ ਨੰਬਰ 'ਤੇ All breed ਦੇ ਵਿੱਚ ਬਾਈ ਦਾ ਕੰਮ ਹੈ, ਠੀਕ ਹੈ। ਬਾਈ ਦੀ ਲੋਕੇਸ਼ਨ ਪੈ ਜਾਂਦੀ ਹੈ ਧੂਰੀ ਸੰਗਰੂਰ ਦੀ, ਅਤੇ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। All breed ਦੇ ਵਿੱਚ ਬਾਈ ਦਾ ਕੰਮ ਹੈ ਅਤੇ ਬਾਈ ਦੀ ਸਟੱਡ ਸਰਵਿਸ ਹੈ american bully ਦੀ, ਜਿਹਦੇ ਵਿੱਚੋਂ ਲਲੀ ਕਲਰ ਦੇ ਸਟੱਡ ਹੈ, ਚਾਕਲੇਟ ਕਲਰ ਦਾ ਸਟੱਡ ਹੈ ਅਤੇ ਇੱਕ ਤੀਸਰਾ ਸਟੱਡ ਹੈਗਾ ਮਾਰਲੇ ਕਲਰ ਦਾ, ਉਹ ਥਾਈਲੈਂਡ ਇੰਪੋਰਟ ਹੈ। ਤਾਂ ਬਾਈ ਜੀ ਨੂੰ ਤੁਸੀਂ ਹਰ ਤਰ੍ਹਾਂ ਦੀ ਵਿੱਚ ਕੈਸ਼ ਮੀਟਿੰਗ ਕਰਾਉਣੀ ਹੈ, ਕੈਸ਼ 'ਤੇ ਵੀ ਕਰ ਦਿੰਦਾ ਬਾਈ ਜੀ। ਜੇ Puppy ਡੀਲ ਕਰਾਉਣੀ ਹੋਵੇ ਤਾਂ Puppy 'ਤੇ ਵੀ ਹੋ ਜਾਂਦੀ ਹੈ। ਅਤੇ ਬਾਕੀ ਤੁਹਾਨੂੰ ਬੱਚਿਆਂ ਦੇ ਵਿੱਚ ਕੋਈ ਵੀ ਜ਼ਰੂਰਤ ਪੈਂਦੀ ਹੈ, ਠੀਕ ਹੈ ਨਾ, american bully ਹੋ ਗਏ, ਹਸਕੀ ਹੋ ਗਏ, ਲੈਬਰੇ ਹੋ ਗਏ, ਗੋਲਡਨ ਰਿਟਰੀਵਰ ਹੋ ਗਿਆ, ਬੀਗਲ ਹੋ ਗਿਆ, ਵੀ All breed ਦੇ ਹੀ ਬੱਚੇ ਬਾਈ ਜੀ ਅਵੇਲੇਬਲ ਕਰਾ ਦਿੰਦੇ ਨੇਗੇ। ਅਤੇ ਦੂਜੇ ਨੰਬਰ 'ਤੇ ਕੋਈ ਵੀ ਹੋਰ ਤੁਸੀਂ ਕੋਈ ਵੀ ਇਨਕੁਆਇਰੀ ਕਰਨੀ ਚਾਹੁੰਦੇ ਹੋ, ਠੀਕ ਹੈ ਨਾ, ਜਾਂ ਮੇਰੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ, ਤਾਂ ਮੇਰਾ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੁੰਦਾ ਆ, ਤਾਂ ਤੁਸੀਂ ਉੱਥੋਂ ਵੀ ਪਤਾ ਕਰ ਸਕਦੇ ਹੋ। ਅਤੇ ਆਪਾਂ Dog Show ਦੀਆਂ ਵੀ ਵੀਡੀਓ ਪਾ ਰਹੇ ਹਾਂ ਅਤੇ Puppy ਮਾਰਕੀਟ ਦੀ ਵੀ ਵੀਡੀਓ ਪਾ ਰਹੇ ਹਾਂ, ਠੀਕ ਹੈ ਨਾ। ਇਹਦੇ ਵਿੱਚ ਆਪਾਂ ਨੂੰ ਇਹੀ ਹੁੰਦਾ, ਜਿਹੜੇ ਡੋਗ ਲਵਰ ਨੇਗੇ, ਡੋਗ ਲਵਰ ਨੂੰ ਉਹਨਾਂ ਦੀਆਂ ਚੀਜ਼ਾਂ ਪੂਰੀਆਂ ਮਿਲ ਸਕਣ, ਜਿਹੋ ਜਿਹੀ ਵੀਡੀਓ ਚਾਹੁੰਦੇ ਨੇਗੇ ਉਹੋ ਜਿਹੀ ਅਸੀਂ ਵੀਡੀਓ ਬਣਾ ਕੇ ਦੇਈਏ। ਅਤੇ ਬਾਕੀ ਸਾਨੂੰ ਕਮੈਂਟ ਵੀ ਕਰ ਸਕਦੇ ਹੋ ਅਤੇ ਸਾਡੀ ਵੀਡੀਓ ਨੂੰ ਚੰਗੀ ਲੱਗਦੀ ਹੈ ਤਾਂ ਲਾਈਕ ਵੀ ਕਰ ਸਕਦੇ ਹੋ। ਅਤੇ ਦੂਜੇ ਹੋਰ ਵੀ ਗੱਲਾਂ ਨੇਗੀਆਂ ਕੁਛ ਕੁ ਜਿਹੜੀਆਂ ਤੁਹਾਨੂੰ ਕਹਿਣਾ ਚਾਹਾਂ ਮੈਂ, ਠੀਕ ਹੈ ਨਾ। ਤਾਂ ਤੁਸੀਂ ਮੈਨੂੰ ਕੁਛ ਵੀ ਪੁੱਛਣਾ, ਇਨਕੁਆਇਰੀ ਕਰਨੀ ਆ, ਤਾਂ ਮੇਰਾ ਕੰਟੈਕਟ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ, ਡਿਸਕ੍ਰਿਪਸ਼ਨ ਦੇ ਵਿੱਚ ਹੁੰਦਾ। ਅਤੇ ਤੁਸੀਂ ਬੱਚਿਆਂ ਪ੍ਰਤੀ ਕੋਈ ਵੀ ਕੰਟੈਕਟ ਕਰਨਾ ਚਾਹੁੰਦੇ ਹੋ, ਬਾਈ ਦਾ ਸਰਬੀ ਦਾ ਨੰਬਰ ਚੱਲਦਾ ਆ, ਠੀਕ ਹੈ, ਲੋਕੇਸ਼ਨ ਪਾਈ। ਅਤੇ ਬਾਈ ਜੀ ਦੀ ਨਾ ਇੱਕ ਦੂਜੇ ਨੰਬਰ 'ਤੇ ਹੋਰ ਵੀ ਗੱਲ ਦੱਸਾਂ ਮੈਂ, ਇੰਸਟਾਗ੍ਰਾਮ ID ਹੈ ਸਰਬੀ ਸੰਗਰੂਰ ਦੇ ਨਾਮ 'ਤੇ, ਤਾਂ ਤੁਸੀਂ ਉੱਥੇ ਚੈੱਕ ਕਰ ਸਕਦੇ ਹੋ, ਉੱਥੇ ਵੀ ਕੰਟੈਕਟ ਕਰ ਸਕਦੇ ਹੋ। ਅਤੇ ਬਾਈ ਦਾ YouTube channel ਵੀ ਹੈ, ਠੀਕ ਹੈ, ਮਨਰਾਜ ਬੁਲਜ ਕੈਂਪ ਦੇ ਨਾਂ 'ਤੇ, ਅਤੇ ਤੁਸੀਂ ਉੱਥੇ ਵੀ ਜਾ ਕੇ ਉਹਨਾਂ ਨੂੰ ਮੈਸੇਜ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ। ਅਤੇ ਜੋ ਹੋਰ ਵੀ ਕੋਈ ਵੀ ਇਨਕੁਆਇਰੀ ਕਰਨੀ ਹੈ, ਬਾਈ ਜੀ ਦਾ WhatsApp number 'ਤੇ ਕੰਟੈਕਟ ਕਰ ਸਕਦੇ ਹੋ। ਆਹ ਨੰਬਰ ਨੀਚੇ ਚੱਲ ਰਿਹਾ ਹੋਊਗਾ ਵੀਡੀਓ ਦੇ, ਉਹਦੇ ਉੱਤੇ ਕਾਲ ਵੀ ਕਰ ਸਕਦੇ ਹੋ।
ਠੀਕ ਹੈ। ਅਤੇ ਹੋਰ ਵੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਅਤੇ ਆਪ ਨੂੰ ਨਾ YouTube ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਅਤੇ ਸਾਡੀ ਵੀਡੀਓ ਨੂੰ ਚੰਗਾ ਲਾਈਕ ਕੀਤਾ ਜਾ ਰਿਹਾ ਅਤੇ ਅੱਛੇ ਅੱਛੇ ਜਿਹੜੇ ਬੰਦੇ ਡੋਗ ਲਵਰ ਨੇਗੇ ਉਹਨਾਂ ਨੂੰ ਅੱਛੇ dog breed ਕੁਆਲਿਟੀ ਦੇ ਵਿੱਚ Puppy ਅਵੇਲੇਬਲ ਹੋ ਰਹੇ ਨੇਗੇ। ਇਹ ਸਾਨੂੰ ਵੀ ਇਹ ਮੈਸੇਜ ਮੈਨੂੰ ਕਮੈਂਟ ਜਾਂ ਉਹਦੇ ਨਾਲ ਹੀ ਪਤਾ ਲੱਗ ਰਿਹਾ। ਤਾਂ ਫਿਲਹਾਲ ਬਾਈ ਲਵੇ ਇਹ ਬੱਚੇ ਪਏ ਨੇਗੇ, ਤਾਂ ਅਵੇਲੇਬਲ ਸਟਾਕ ਇਹ ਹੈ, ਤਾਂ ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਅਤੇ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰੋ। ਠੀਕ ਹੈ, RK59 kennel Dhuri. ਧੰਨਵਾਦ ਤੁਹਾਡਾ ਸਾਰੀ ਫੈਮਿਲੀ ਦਾ, YouTube ਦਾ, ਜਿਹੜਾ ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲ ਰਿਹਾ। ਠੀਕ ਹੈ, ਅਤੇ ਅੱਗੇ ਤੁਹਾਨੂੰ ਨਵੀਂ ਨਵੀਂ ਵੀਡੀਓ ਵੀ ਆਉਂਦੀ ਰਹਿਣਗੀਆਂ। ਅਤੇ ਅੱਗੇ Dog Show 16 ਦਸੰਬਰ ਦਾ ਰੋਹਤਕ ਹੈ ਅਤੇ 17 ਤਰੀਕ ਦਾ ਮੋਗੇ 'ਚ ਹੈ, ਲਾਹਰਾਂ ਵਿਖੇ। ਠੀਕ ਹੈ, ਉਹਦੀ ਵੀ ਵੀਡੀਓ ਤੁਹਾਨੂੰ ਆਊਗੀ ਜਲਦੀ ਅਤੇ ਉਹ ਵੀ ਕਵਰ ਕਰਾਂਗੇ ਅਸੀਂ। ਅਤੇ ਬਾਕੀ ਹੋਰ ਵੀ Puppy ਮਾਰਕੀਟ ਵੀ ਕਵਰ ਕਰਾਂਗੇ। ਅਤੇ ਕਿਸੇ ਨੇ ਆਪਣੀ ਐਡ ਕਰਵਾਉਣੀ ਹੋਵੇ, ਡਲਵਾਉਣੀ ਹੋਵੇ ਤਾਂ ਮੈਨੂੰ ਕੰਟੈਕਟ ਕਰ ਸਕਦਾ, ਮੇਰੇ WhatsApp number 'ਤੇ ਕਾਲ ਕਰ ਸਕਦਾ, ਉਹ ਕੋਈ ਵੀ ਇਨਕੁਆਇਰੀ ਕਰਨੀ ਹੋਵੇ ਤਾਂ ਕੰਟੈਕਟ ਕਰ ਸਕਦਾ। ਧੰਨਵਾਦ ਜੀ।